Aditya Roy Kapur ਦੀ fan ਦੀ ਸ਼ਰਮਨਾਕ ਹਰਕਤ, ਖੁਦ ਨੂੰ ਬਚਾਉਂਦੇ ਹੋਏ ਦਿਖੇ Actor। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bollywood ਦੇ actor Aditya Roy Kapur ਦੀ, ਜਿਨ੍ਹਾਂ ਦੀ ਜਦੋਂ ਆਸ਼ਕੀ 2 ਫਿਲਮ ਰਿਲੀਜ਼ ਹੋਈ ਸੀ ਤਾਂ ਉਸੇ ਟਾਈਮ ਤੋਂ ਇਹਨਾਂ ਨੂੰ ਪ੍ਰਸ਼ੰਸਕਾਂ ਦਾ ਖੂਬ ਪਿਆਰ ਮਿਲ ਰਿਹਾ। ਕੁੜੀਆਂ ਦੇ ਵਿੱਚ ਇਹਨਾਂ ਦੀ ਇੱਕ ਵੱਖਰੀ ਫੈਨ ਫੋਲੋਇੰਗ ਹੈ। ਜਦੋਂ ਵੀ ਇਸ Actor ਨੂੰ ਕੁੜੀਆਂ ਵੇਖਦੀਆਂ ਨੇ ਤਾਂ ਆਪਣੇ ਹੋਸ਼ੋ ਹਵਾਸ ਗਵਾ ਬੈਠਦੀਆਂ ਨੇ। ਇਸ ਦੇ ਇੱਕ ਬਹੁਤ ਹੀ ਸਹੀ ਐਗਜ਼ਾਮਪਲ ਹਾਲ ਹੀ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਇੱਕ ਥਾਂ ਦੇ ਉੱਤੇ Aditya Roy Kapur ਸਪੋਟ ਹੁੰਦੇ ਨੇ ਤੇ ਇਸ ਦੌਰਾਨ ਉਹਨਾਂ ਦੀਆਂ ਫੈਨਸ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦੇ ਨਾਲ ਫੋਟੋ ਕਰਵਾਉਣ ਦੇ ਲਈ ਆ ਜਾਂਦੀਆਂ ਨੇ, ਜਿੱਥੇ ਇੱਕ ਉਹਨਾਂ ਦੀ ਫੈਨ ਦੇ ਵੱਲੋਂ ਉਹਨਾਂ ਨੂੰ ਜ਼ਬਰਦਸਤੀ Kiss ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ Actor ਖੁਦ ਨੂੰ ਬਚਾਉਂਦਿਆਂ ਹੋਇਆਂ ਨਜ਼ਰ ਵੀ ਆ ਰਹੇ ਨੇ। ਦੱਸ ਦਈਏ, ਇਸ ਤੋਂ ਕੁਝ ਟਾਈਮ ਪਹਿਲਾਂ ਹੀ ਗਾਇਕ ਉਦਿਤ ਨਾਰਾਇਣ ਦੀ ਇੱਕ Video Viral ਹੋਈ ਸੀ, ਜਿਸ ਦੇ ਵਿੱਚ ਉਹ ਆਪਣੀ ਫੈਨ ਨੂੰ ਜ਼ਬਰਦਸਤੀ Kiss ਕਰਦੇ ਹੋਇਆ ਨਜ਼ਰ ਆ ਰਹੇ ਸੀ। ਤਾਂ ਉੱਥੇ ਹੀ ਹੁਣ Actor ਦੀ ਵੀ ਇੱਕ Video Viral ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੀ ਫੈਨ ਦੇ ਵੱਲੋਂ ਜ਼ਬਰਦਸਤੀ ਦੋ ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ Kiss ਕਰਨ ਦੀ, ਤਾਂ Actor ਖੁਦ ਨੂੰ ਬਚਾਉਂਦਿਆਂ ਹੋਇਆਂ ਨਜ਼ਰ ਆਉਂਦੇ ਆ। ਹਾਲਾਂਕਿ ਉਹਨਾਂ ਦੇ ਵੱਲੋਂ ਕੋਈ ਗੁੱਸਾ ਨਹੀਂ ਕੀਤਾ ਜਾਂਦਾ, ਬੇਹੱਦ ਪਿਆਰ ਦੇ ਨਾਲ, ਬੇਹੱਦ ਪੀਸਫੁਲੀ ਜੋ ਆ ਆਪਣੀ ਫੈਨ ਨੂੰ ਉਹ ਪਿੱਛੇ ਕਰ ਦੇਣਾ। ਤੇ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Actor ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। Aditya Roy Kapur ਔਰਤਾਂ ਨਾਲ ਇਸ ਤਰ੍ਹਾਂ ਘਿਰੇ ਹੋਏ ਨਜ਼ਰ ਆਉਂਦੇ ਆ, ਉਹ ਕਾਫੀ ਜ਼ਿਆਦਾ ਸਟ੍ਰੈਸ 'ਚ ਵੀ ਆ ਜਾਂਦੇ ਨੇ। ਹੁਣ ਸੋਸ਼ਲ ਮੀਡੀਆ ਉੱਤੇ ਇਸ ਔਰਤ ਦੀ ਤੁਲਨਾ ਜੋ ਆ ਮਸ਼ਹੂਰ ਗਾਇਕ ਉਦਿਤ ਨਾਰਾਇਣ ਦੇ ਨਾਲ ਵੀ ਕੀਤੀ ਜਾ ਰਹੀ ਹੈ। ਦਰਅਸਲ ਹਾਲ ਹੀ ਦੇ ਵਿੱਚ ਆਪਣੇ ਇੱਕ ਸ਼ੋਅ ਦੌਰਾਨ ਉਦਿਤ ਨਾਰਾਇਣ ਨੇ ਵੀ ਇੱਕ ਔਰਤ ਨੂੰ ਫੋਰਸਫੁਲੀ Kiss ਕੀਤੀ ਸੀ, ਜੋ ਕਿ ਉਹਨਾਂ ਦੇ ਨਾਲ ਸੈਲਫੀ ਲੈਣ ਆਈ ਸੀ, ਜਿਸ ਤੋਂ ਬਾਅਦ ਗਾਇਕ ਨੂੰ ਸੋਸ਼ਲ ਮੀਡੀਆ ਉੱਤੇ ਬਹੁਤ ਟਰੋਲ ਵੀ ਕੀਤਾ ਗਿਆ ਸੀ। ਹੁਣ ਫੋਟੋ ਦੇ ਬਹਾਨੇ Aditya Roy Kapur ਦੇ ਨਾਲ ਵੀ ਖੜੀ ਔਰਤ ਦੀ ਤੁਲਨਾ ਜੋ ਆ ਹੁਣ ਗਾਇਕ ਦੇ ਨਾਲ ਕੀਤੀ ਜਾ ਰਹੀ ਹੈ। ਉਹਨਾਂ ਨੂੰ ਫੀਮੇਲ ਉਦਿਤ ਨਾਰਾਇਣ ਕਿਹਾ ਜਾ ਰਿਹਾ। ਦੱਸ ਦਈਏ ਕਿ ਇਸ ਤੋਂ ਬਾਅਦ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Actor ਜੋ ਹੈ ਇਸ ਫੈਨ ਨੂੰ ਰੋਕਦਿਆਂ ਹੋਇਆ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਇਹ ਵੀਡੀਓ ਕਰਕੇ ਲੋਕਾਂ ਦੇ ਵੱਲੋਂ ਇਸ ਜੋ ਫੀਮੇਲ ਫੈਨ ਹੈ ਉਸ ਨੂੰ ਕਾਫੀ ਜ਼ਿਆਦਾ ਟਰੋਲ ਵੀ ਕੀਤਾ ਜਾ ਰਿਹਾ, ਰਿਐਕਸ਼ਨ ਵੀ ਦਿੱਤੇ ਜਾ ਰਹੇ ਆ। ਲੋਕਾਂ ਦੇ ਵੱਲੋਂ ਇਸ ਔਰਤ ਦਾ ਜੋ ਆ ਮਜ਼ਾਕ ਵੀ ਕਿਤੇ ਨਾ ਕਿਤੇ ਉਡਾਇਆ ਜਾ ਰਿਹਾ। ਹੁਣ ਤੱਕ ਇਹ ਵੀਡੀਓ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਵੀ ਹੋ ਚੁੱਕੀ ਹੈ। ਤਾਂ ਲੋਕਾਂ ਦੇ ਵੱਲੋਂ ਜੋ ਕਮੈਂਟ ਕੀਤੇ ਜਾ ਰਹੇ ਆ ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਬਚ ਗਏ, ਤੇ ਇੱਕ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਹਾਏ ਇਹ ਕਿਤਨਾ ਪਿਆਰਾ ਹੈ। ਤਾਂ ਦੱਸ ਦਈਏ ਕਿ ਕਈਆਂ ਦੇ ਵੱਲੋਂ ਥੈਂਕਫੁਲੀ ਆਪਣੇ ਆਪ ਨੂੰ ਇਹਨਾਂ ਦੇ ਵੱਲੋਂ ਬਚਾਇਆ ਗਿਆ। ਤਾਂ ਉਹਦੀ ਬਹੁਤ ਵਾਰ ਲੋਕਾਂ ਦੇ ਵੱਲੋਂ ਲਿਖਿਆ ਜਾਂਦਾ ਕਿ ਇਹ ਵੀ ਇੱਕ ਤਰੀਕੇ ਦੀ ਹਰੈਸ਼ਮੈਂਟ ਹੈ ਜੋ Actor ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇੱਕ ਦਾ ਕਹਿਣਾ ਸੀ ਜ਼ਿਆਦਾ ਹਾਈਟ ਹੋਣ ਦੇ ਕਰਕੇ ਜੋ ਆ Aditya Roy Kapur ਬਚ ਗਿਆ। ਤਾਂ ਇਸ ਤਰੀਕੇ ਦੇ ਕਮੈਂਟਸ ਜੋ ਆ ਉਹਨਾਂ ਦੀ ਵੀਡੀਓ ਦੇ ਉੱਤੇ ਆ ਰਹੇ। ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਵਿਚਾਰ ਹੈ, ਸਾਨੂੰ ਜ਼ਰੂਰ ਦੱਸਿਓ।